ਤੁਹਾਡੇ ਪਿੰਡ ਰੈਲੀ ਹੋ ਰਹੀ ਹੈ, ਰੈਲੀ 'ਚ ਨਹੀਂ ਜਾਣਾ ਤੁਸੀਂ?
ਨਹੀਂ ਵੀਰੇ, ਸਾਨੂੰ ਜਦੋਂ ਕੋਈ ਸਹੂਲਤ ਹੀ ਨਹੀਂ ਹੈਗੀ, ਫਿਰ ਫਾਇਦਾ ਵੀ ਕੀ ਹੈ ਜਾਣ ਦਾ ਸਾਡਾ ਉੱਥੇ?
ਹੂੰ
ਸਾਨੂੰ ਬੱਸਾਂ ਦੀ ਸਹੂਲਤ ਨਹੀਂ, ਜਿਹੜੇ ਪੈਸੇ ਗਏ ਸੀ ਨਾ ਉਹ ਆਏ ਆ, ਕੋਈ ਵੀ ਸਹੂਲਤ ਨਹੀਂ ਮਿਲੀ ਸਾਨੂੰ ਤਾਂ।
ਇੱਕ ਥਾਂ ਆਪਣੇ ਪਹਿਲਾਂ ਪਿਓ ਨੇ ਮੁੰਡੇ ਦੇ ਗੋਲੀ ਮਾਰੀ, ਫਿਰ ਘਰ ਵਾਲੀ ਦੇ ਮਾਰੀ, ਫਿਰ ਆਪ ਦੇ ਮਾਰ ਲਈ, ਵੀ ਆਲੂਆਂ ਚੋਂ ਘਾਟਾ ਪੈ ਗਿਆ।
ਹੂੰ ਯੁੱਧ ਚਲਾਇਆ ਨਸ਼ਿਆਂ ਵਿਰੁੱਧ, ਤੁਹਾਨੂੰ ਕੀ ਲੱਗਦਾ ਨਸ਼ਾ ਬੰਦ ਹੋ ਗਿਆ, ਤੁਹਾਡਾ ਇਲਾਕਾ ਨਸ਼ੇ ਤੋਂ ਮੁਕਤ ਹੋ ਗਿਆ?
ਨਹੀਂ ਨਹੀਂ, ਦੁੱਗਣਾ ਤਿੱਗਣਾ ਹੋ ਗਿਆ ਜਾਣੀ ਦੀ, ਬਾਹਲਾ ਵੱਧ ਗਿਆ।
ਵੱਧ ਗਿਆ ਅੱਗੇ ਨਾਲੋਂ?
ਬੱਸ ਸਾਡੇ ਨਹੀਂ ਕੋਈ ਖੜਦੀ, ਕੋਈ ਸਾਈਕਲ ਸਾਡੇ ਪਿੰਡ ਨਹੀਂ ਖੜਦਾ।
ਅੱਛਾ, ਤੁਹਾਡੇ ਤਾਂ ਰੈਲੀ ਬਹੁਤ ਵੱਡੀ ਹੋ ਰਹੀ ਆ ਫਿਰ।
ਕਾਹਦੇ ਆਸਰੇ ਜਾਈਏ ਅਸੀਂ ਰੈਲੀ 'ਚ? ਨਹੀਂ, ਅਸੀਂ ਜਾਣਾ ਹੀ ਨਹੀਂ ਵੀਰੇ ਰੈਲੀ 'ਚ, ਸਾਡਾ ਬਣਾਉਂਦੇ ਵੀ ਕੀ? ਨਰੇਗਾ ਦਾ ਸਾਡਾ ਕੰਮ ਬੰਦ ਕੀਤਾ ਪਿਆ ਇਹਨਾਂ ਦਾ।
ਅੱਛਾ, ਸਰਕਾਰ ਤਾਂ ਕਹਿੰਦੀ ਕੰਮ ਬਹੁਤ ਕਰੀ ਜਾਂਦੇ ਆ।
ਹਾਂ, ਨਹੀਂ ਨਹੀਂ ਵੀਰੇ, ਸਾਡਾ ਕੰਮ ਨਹੀਂ ਚੱਲਦਾ।
ਹੂੰ ਤੁਹਾਡੇ ਪਿੰਡਾਂ 'ਚੋਂ ਨਸ਼ਾ ਮੁੱਕ ਗਿਆ?
ਨਹੀਂ ਮੁੱਕਿਆ ਬਈ।
ਨਹੀਂ ਮੁੱਕਿਆ?
ਨਾ, ਕਿਤੇ ਨਹੀਂ ਮੁੱਕਿਆ।
ਅੱਛਾ, ਕੋਈ ਫਰਕ ਪਿਆ ਮਾੜਾ ਮੋਟਾ?
ਬਹੁਤ ਗੱਭਰੂ ਨੌਜਵਾਨ ਸਮਾਂ ਤੁਰੇ ਜਾਂਦੇ ਇਹਨਾਂ ਗੱਲਾਂ ਦੇ ਵਿੱਚ।
ਹੂੰ ਪਰ ਨਸ਼ਾ ਨਹੀਂ ਮੁੱਕਿਆ।
ਬਹੁਤ।
ਕੱਲ ਹੀ ਭੋਗ ਪੈ ਕੇ ਸਾਡਾ ਸਾਡਾ ਤਾਂ ਮੁੰਡੇ ਦਾ ਇਸੇ ਕਰਕੇ।
ਲੋਕਾਂ ਦਾ ਇਲਾਜ ਫ੍ਰੀ ਹੁੰਦਾ ਹੁੰਦਾ ਸੀਗਾ ਇਲਾਜ ਫ੍ਰੀ, ਹੁਣ ਵੀ ਹੋ ਰਿਹਾ?
ਨਹੀਂ ਹੁੰਦਾ ਸੀਗਾ ਜੀ। ਮੇਰੀ ਮੰਮੀ ਦੇ ਕਾਲਾ ਪੀਲੀਆ ਜੀ, ਫਰੀਦਕੋਟ ਕੁਛ ਨਹੀਂ ਚੱਲਿਆ ਜੀ।
ਕਾਰਡ ਵੀ ਨਹੀਂ ਚੱਲਿਆ।
ਨਾ।
Maur Television ਨਾਲ ਜੁੜੇ ਹੋਏ ਹੋ ਤੇ ਮੈਂ ਸੁਖਪ੍ਰੀਤ। ਦੋਸਤੋ, ਕਿਲੀ ਚਾਹਲਾਂ ਪਿੰਡ ਦੇ ਵਿੱਚ ਮੌਜੂਦ ਆ। ਇੱਕ ਪਾਸੇ ਪਿੰਡ ਦੇ ਵਿੱਚ ਰੈਲੀ ਕੀਤੀ ਜਾ ਰਹੀ ਆ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ, ਤਾਂ ਦੂਜੇ ਪਾਸੇ ਪਿੰਡ ਦੇ ਲੋਕਾਂ ਦਾ ਵਿਊ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਲੋਕ ਵੀ ਇੱਥੇ ਬੈਠੇ ਆ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੈਂ ਜਸਵਿੰਦਰ ਹੈ ਜੀ।
ਅੱਛਾ, ਸਰਕਾਰ ਕਹਿੰਦੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਰੈਲੀ ਕਰ ਰਹੇ ਆ, ਤੁਸੀਂ ਰੈਲੀ 'ਚ ਨਹੀਂ ਜਾ ਰਹੇਗੇ?
ਨਹੀਂ, ਰੈਲੀ 'ਚ ਨਹੀਂ ਜਾ ਸਕਦਾ।
ਨਹੀਂ ਜਾਣਾ, ਕੀ ਕਾਰਨ ਆ?
ਨਹੀਂ, ਉਹ ਵੀ ਵੈਸੇ ਨਹੀਂ ਜਾਣਾ।
ਕੁਛ ਨਹੀਂ ਸਰਕਾਰ ਤੋਂ ਕੋਈ ਕੰਮ ਨਹੀਂ ਕੀਤਾ।
ਨਹੀਂ, ਕੁਛ ਨਹੀਂ, ਮੈਂ ਸਰਕਾਰ ਕੋਈ ਨਹੀਂ ਕੰਮ ਜੀ।
ਅੱਛਾ ਬਈ, ਤੁਹਾਡੇ ਆ ਪ੍ਰੋਬਲਮ ਹੈਗੀ ਆ, ਸਰਕਾਰ ਕਹਿੰਦੀ ਅਸੀਂ ਸਿਹਤ ਕ੍ਰਾਂਤੀ ਲਿਆਂਦੀ, ਦਸ ਲੱਖ ਵਾਲਾ ਕਾਰਡ ਬਣ ਗਿਆ, ਤੁਹਾਡਾ ਇਲਾਜ ਨਹੀਂ ਹੋ ਰਿਹਾ ਇਹਦੇ ਤੇ?
ਨਹੀਂ, ਇਲਾਜ ਨੇ ਜਵਾਬ ਦਿੱਤਾ ਗਿਆ ਜੀ।
ਕੀ ਕਹਿੰਦੇ ਆ ਜੀ?
ਕਿ ਮੈਂ ਸਰਕਾਰੀ 'ਚ ਗਿਆ ਸੀਗਾ, ਜਵਾਬ ਦਿੱਤਾ ਜੀ।
ਅੱਛਾ, ਕੀ ਕਹਿੰਦੇ ਡਾਕਟਰ?
ਕਹਿੰਦੇ ਅੱਖ ਨਹੀਂ ਬਣਨੀ।
ਅੱਛਾ, ਕਹਿੰਦੇ ਨਹੀਂ ਮੰਨੀ।
ਹਾਂਜੀ।
ਤੇ ਤੁਸੀਂ ਕਿਹਾ ਨਹੀਂ ਵੀ ਸਰਕਾਰ ਤਾਂ ਕਹਿੰਦੀ ਅਸੀਂ ਦਸ ਲੱਖ ਦਾ ਕਾਰਡ ਬਣਾਤਾ, ਦਸ ਲੱਖ ਤੱਕ ਇਲਾਜ ਫ੍ਰੀ ਹੈ, ਜੋ ਮਰਜ਼ੀ ਕਰਵਾ ਲਓ।
ਨਹੀਂ, ਕੁਛ ਨਹੀਂ ਕਿਹਾ ਜੀ ਉਹਨਾਂ ਨੇ।
ਅੱਛਾ ਅੱਛਾ ਬਈ, ਤੁਹਾਡੇ ਪਿੰਡ ਦੇ ਵਿੱਚ ਵਿਕਾਸ ਕਿੰਨਾ ਕੁ ਹੋਇਆ, ਕਿੰਨਾ ਕੁ ਵਿਕਾਸ ਹੋ ਗਿਆ ਪਿੰਡ ਦੇ ਵਿੱਚ?
ਹਾਂਜੀ। ਮੈਨੂੰ ਇੰਨਾ ਤਾਂ ਨਹੀਂ ਜ਼ਿਆਦਾ।
ਜੀ ਬਾਈ ਜੀ, ਵਿਕਾਸ ਕਿੰਨਾ ਕੁ ਹੋਇਆ ਪਿੰਡ ਦੇ ਵਿੱਚ?
ਕੁਛ ਨਹੀਂ ਹੋਇਆ ਗਾ।
ਕੁਛ ਨਹੀਂ ਕੀਤਾ।
ਨਾ ਨਾ
ਸਰਕਾਰ ਕਹਿੰਦੀ ਸਾਡਾ ਐਮਐਲਏ ਸੱਥਾਂ 'ਚ ਆ ਕੇ ਬੈਠਾ ਕਰੂਗਾ ਲੋਕਾਂ 'ਚ, ਐਮਐਲਏ ਆਉਂਦਾ ਗੱਲ ਸੁਣ?
ਨਾ ਨਾ ਨਾ, ਕੋਈ ਐਮ ਐਲ ਏ ਨਹੀਂ ਆਇਆ ਗਾ ਇੱਥੇ, ਕੋਈ ਨਹੀਂ ਆਇਆ ਗਾ।
ਹੂੰ
ਐਮ ਐਲ ਏ ਛੱਡ ਕੇ ਕੋਈ ਹੋਰ ਮ ਨਹੀਂ ਆਇਆ ਗਾ।
ਅੱਛਾ, ਕੇਰਾਂ ਕੇਰਾਂ ਹੀ ਆਉਂਦੇ ਆ ਫਿਰ।
ਹੂੰ ਕੇਰਾਂ ਹੀ ਆਉਂਦੇ ਆ ਬਸ ਵੋਟਾਂ ਮੌਕੇ।
ਆਹ ਰੈਲੀ ਕਰ ਰਹੇ ਆ ਤੁਹਾਡੇ ਪਿੰਡ ਨਾਲ ਜਮਾਂ, ਮਤਲਬ ਆਪਾਂ ਕਹਿ ਸਕਦੇ ਆ ਇੱਥੋਂ ਥੋੜੀ ਥੋੜਾ ਪਿੰਡ ਹੀ ਆ ਇਹ, ਤੁਸੀਂ ਰੈਲੀ 'ਚ ਨਹੀਂ ਜਾ ਰਹੇਗੇ, ਤੁਹਾਨੂੰ ਸੰਤੁਸ਼ਟੀ ਨਹੀਂ ਸਰਕਾਰ ਤੋਂ?
ਨਹੀਂ, ਸਾਨੂੰ ਹੈ ਨਹੀਂ ਗਾ ਇਹਦੇ ਤਾਈਂ।
ਅੱਛਾ, ਸਰਕਾਰ ਨੇ ਫਿਰ ਜਿਹੜਾ ਯੁੱਧ ਚਲਾਇਆ ਨਸ਼ਿਆਂ ਵਿਰੁੱਧ, ਤੁਹਾਨੂੰ ਕੀ ਲੱਗਦਾ ਨਸ਼ਾ ਬੰਦ ਹੋ ਗਿਆ, ਤੁਹਾਡਾ ਇਲਾਕਾ ਨਸ਼ੇ ਤੋਂ ਮੁਕਤ ਹੋ ਗਿਆ?
ਹਾਂ, ਨਹੀਂ ਨਹੀਂ, ਦੁੱਗਣਾ ਤਿੱਗਣਾ ਹੋ ਗਿਆ ਜਾਣੀ ਦੀ, ਬਾਹਲਾ ਵੱਧ ਗਿਆ।
ਵੱਧ ਗਿਆ ਅੱਗੇ ਨਾਲੋਂ? ਜੀ।
ਹੂੰ
ਅੱਛਾ ਵੀ, ਸਰਕਾਰ ਕਹਿੰਦੀ ਸੀ ਨਾ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਸਰਕਾਰ ਆ, ਜਦੋਂ ਅਸੀਂ ਬਣ ਗਏ ਨਾ ਸਾਰਿਆਂ ਦੇ ਮਸਲੇ ਹੱਲ ਕਰ ਦਿਆਂਗੇ, ਕਿਸਾਨਾਂ ਦੇ ਮਸਲੇ ਕੋਈ ਹੱਲ ਕੀਤੇ ਸਰਕਾਰ?
ਨਾ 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 ਨਾ, ਉਦੋਂ ਦੁੱਗਣੇ ਕਰਤੇ ਜਾਣੀ ਦੀ, ਝੋਨਾ ਰੁਲ ਕੇ ਵੀ ਗਿਆ।
ਹੂੰ
ਤੇ ਕਣਕ ਦਾ ਹੁਣ ਰੇਟ ਹੈ ਨਹੀਂ ਗਾ ਕੋਈ।
ਜੀ।
ਹਾਂ।
ਆਲੂ ਉਲੂ ਵੀ ਲਾਏ ਆ ਬਾਈ?
ਆਲੂ ਤਾਂ ਨਹੀਂ ਲਾਏ ਗੇ ਜੀ।
ਜੀ।
ਆਲੂਆਂ ਨੂੰ ਤਾਂ ਇੱਕ ਥਾਂ ਆਪਣੇ ਪਹਿਲਾਂ ਪਿਓ ਨੇ ਮੁੰਡੇ ਦੇ ਗੋਲੀ ਮਾਰੀ, ਫਿਰ ਘਰ ਵਾਲੀ ਦੇ ਮਾਰੀ, ਫਿਰ ਆਪ ਦੇ ਮਾਰ ਲਈ, ਵੀ ਆਲੂਆਂ ਚੋਂ ਘਾਟਾ ਪੈ ਗਿਆ।
ਹੂੰ ਜੀ।
ਉਹ ਆ ਆਪਣੇ ਮੋਬਾਇਲ ਤੇ ਆਇਆ ਹੋਇਆ ਵਾ।
ਜੀ ਜੀ।
ਹਾਂ।
ਅੱਛਾ ਬਈ, ਇੱਕ ਅ, ਤੁਹਾਡੇ ਇੱਥੇ ਬੱਸਾਂ ਬੁੱਸਾਂ ਰੁਕ ਜਾਂਦੀਆਂ?
ਨਾ ਨਾ ਨਾ, ਬੱਸਾਂ ਤਾਂ ਸਾਡੇ 'ਚ ਇੱਕ ਵੀ ਨਹੀਂ ਰੁਕਦੀ ਗੀ।
ਹੂੰ ਹੂੰ ਹੂੰ
ਹੂੰ ਬੱਸ ਤਾਂ ਇੱਕ ਵੀ ਨਹੀਂ ਰੁਕਦੀ ਗੀ।
ਜੀ ਜੀ।
ਹੂੰ।
ਤਾਂ ਇੱਧਰ ਅ, ਬੀਬੀਆਂ ਵੀ ਆ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਰਕਾਰ ਨੇ ਵਾਅਦੇ ਬੀਬੀਆਂ ਨਾਲ ਵੀ ਬਹੁਤ ਕੀਤੇ ਸੀਗੇ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਤੁਹਾ- ਤੁਹਾਡੇ ਪਿੰਡ ਰੈਲੀ ਹੋ ਰਹੀ ਹੈ, ਰੈਲੀ 'ਚ ਨਹੀਂ ਜਾਣਾ ਤੁਸੀਂ?
ਨਹੀਂ ਵੀਰੇ, ਸਾਨੂੰ ਜਦੋਂ ਕੋਈ ਸਹੂਲਤ ਹੀ ਨਹੀਂ ਹੈਗੀ, ਫਿਰ ਫਾਇਦਾ ਵੀ ਕੀ ਆ ਜਾਣ ਦਾ ਸਾਡਾ ਉੱਥੇ।
ਹੂੰ
ਸਾਨੂੰ ਬੱਸਾਂ ਦੀ ਸਹੂਲਤ ਨਹੀਂ, ਜਿਹੜੇ ਪੈਸੇ ਗਏ ਸੀ ਨਾ ਉਹ ਆਏ ਆ, ਕੋਈ ਵੀ ਸਹੂਲਤ ਨਹੀਂ ਮਿਲੀ ਸਾਨੂੰ ਤਾਂ ਉੱਥੋਂ।
ਸਰਕਾਰ ਕਹਿੰਦੀ ਅਸੀਂ ਤਾਂ ਕੰਮ ਬਹੁਤ ਕਰ ਰਹੇ ਹਾਂ, ਤੁਹਾਨੂੰ ਕਿਉਂ ਲੱਗਦਾ?
ਨਹੀਂ, ਸਾਡੇ ਪਿੰਡ ਜਦੋਂ ਕੋਈ ਲੱਗਿਆ ਨਹੀਂ ਸਾਨੂੰ ਉਹ ਜਿਹਾ ਕੀਤਾ ਹੋਇਆ ਕੋਈ ਉਹਨਾਂ ਦਾ, ਕੁਛ ਵੀ ਨਹੀਂ ਕੀਤਾ ਹਜੇ ਤੱਕ ਤਾਂ।
ਹੂੰ ਅੱਛਾ, ਹਜ਼ਾਰ ਰੁਪਇਆ ਕਹਿੰਦੇ ਸੀ ਦੇਤਾ ਜੀ ਉਹ?
ਨਹੀਂ, ਉਹ ਤਾਂ ਨਹੀਂ ਦਿੱਤਾ ਹਜੇ ਤੱਕ।
ਹੁਣ ਗਿਆਰਾਂ ਸੌ ਵੀ ਕਹਿ ਰਹੇ ਸੀਗੇ।
ਜਦੋਂ ਆਊਗਾ ਦੇਖੀ ਚੱਲੂ ਵੀਰੇ, ਹਜੇ ਤਾਂ ਕੁਛ ਨਹੀਂ ਆਇਆ ਹੈਗਾ।
ਅੱਛਾ, ਮੇਨ ਸਮੱਸਿਆ ਤੁਹਾਡੇ ਪਿੰਡ 'ਚ ਕਿਹੜੀ ਹੈ ਜੀ, ਮੇਨ ਜਿਹੜੀ ਆਉਣ ਜਾਣ ਦੀ?
ਬਸ ਬੱਸਾਂ ਤੋਂ ਕੋਈ ਹੋਰ ਤਾਂ ਸਾਡੇ ਕੋਈ ਨਹੀਂ।
ਆਉਣਾ ਜਾਣਾ ਵੀਰੇ ਬਹੁਤ ਔਖਾ ਵਾ, ਬੱਸਾਂ ਤਾਂ ਕਿਤੇ ਵੀ ਨਹੀਂ ਰੁਕਦੀਆਂ, ਉੱਥੇ ਮੋਗੇ ਅੱਡੇ 'ਚ ਖੜ੍ਹ ਕੇ ਮੁੜੇ ਤੇ ਬੱਸਾਂ ਹੀ ਨਹੀਂ ਰੁਕਦੀਆਂ ਇੱਥੇ।
ਫਿਰ ਮਿਹਨਤਾਂ ਕਰਨੀਆਂ ਪੈਂਦੀਆਂ।
ਅੱਛਾ
ਕਹਿ ਦਿੰਦੇ ਆ ਤੁਹਾਡਾ ਨਾਂ ਹੀ ਨਹੀਂ ਹੈਗਾ ਪਿੰਡ ਦੇ ਵਿੱਚ।
ਅੱਛਾ, ਤੁਹਾਡੇ ਪਿੰਡ ਤੁਹਾਡੇ ਪਿੰਡ 'ਚ ਸਰਕਾਰ ਰੈਲੀ ਕਰ ਰਹੀ ਆ।
ਹਾਂਜੀ, ਐਂ ਕਹਿੰਦੇ ਆ। ਹਾਂਜੀ, ਉਹ ਰੈਲੀ ਜ਼ਰੂਰ ਕਰਦੇ ਆ, ਹੋਰ ਬਹੁਤ ਕੁਛ ਉਤਰਦਾ ਵਾ, ਪਰ ਹੁਣ ਜਹਾਜ਼ ਇੰਨੇ ਇੰਨੇ ਉਤਰ ਜਾਂਦੇ, ਇੰਨੀ ਪੁਲਿਸ ਖੜੀ ਆ, ਪਰ ਬੱਸਾਂ ਹੀ ਨਹੀਂ ਰੁਕਦੀਆਂ ਹੈਗੀਆਂ, ਫਿਰ ਫਾਇਦਾ ਕੀ ਆ?
ਹੂੰ ਅੱਛਾ।
ਫਿਰ ਰੈਲੀ ਦਾ ਵੀ ਕੀ ਫਾਇਦਾ, ਫਿਰ ਉਦੋਂ ਰੋਕਦੇ ਆ, ਊਂ ਤਾਂ ਰੁਕਦੀਆਂ ਹੀ ਨਹੀਂ ਹੈਗਾ ਕੁਛ,
ਮਿਹਨਤਾਂ ਕਰੀ ਜਾਂਦੀਆਂ
ਹੂੰ
ਮਿਹਨਤਾਂ ਕਰੀ ਜਾਈਦੀਆਂ ਉੱਥੇ ਖੜ੍ਹ ਕੇ।
ਵੀ ਲੈ ਬਸ ਬੱਸ ਵਾਲੇ ਉਤਾਰਦੇ ਨਹੀਂ, ਅਸੀਂ ਕਹੀਏ ਵੀ ਉਤਾਰ ਦੇ ਕਿ ਨਹੀਂ ਨਹੀਂ ਨਹੀਂ।
ਅੱਛਾ, ਗੱਲ ਨਹੀਂ ਸੁਣਦੇ ਪਰ ਬੱਸਾਂ ਵਾਲੇ ਹੈ। ਫਿਰ ਜੇ ਮੰਨ ਲਓ ਤੁਸੀਂ ਮੋਗੇ ਤੋਂ ਜੈਤਵਾਲ ਉਤਰ ਗਏ ਜੀ, ਫਿਰ ਆਉਣ ਦੇ ਕਿਵੇਂ ਆਉਣੇ ਹੋ ਉੱਥੋਂ?
ਫਿਰ ਬਸ ਕਿਸੇ ਦੀ ਮਿਹਨਤ ਕਰਨੀ ਆ ਵੀ ਲੈ ਕੇ ਜਾਓ, ਲੈ ਕੇ ਆਓ ਘਰਦਿਆਂ ਦੀ।
ਅੱਛਾ, ਕਿ- ਕਿੰਨੇ ਕਿਲੋਮੀਟਰ ਹੈ ਜੀ ਇੱਥੋਂ? ਹੈਗਾ ਦੋ ਢਾਈ ਕਿਲੋਮੀਟਰ?
ਹਾਂਜੀ, ਹੋਊਗਾ ਤਿੰਨ ਤਿੰਨ ਚਾਰ ਕਿਲੋਮੀਟਰ ਹੈਗਾ ਵਾ।
ਤੁਰ ਕੇ ਆਉਣੇ ਹੋ ਜੀ?
ਹਾਂਜੀ, ਤਾਂ ਤੁਰ ਕੇ ਜਾਂ ਫਿਰ ਆਟੋ ਲੱਗੇ ਹੋਏ ਆ, ਡੇਢ ਸੌ ਰੁਪਈਆ ਲੈਂਦੇ ਉਹ ਆਟੋ ਵਾਲੇ ਇੱਕ ਸਵਾਰੀ ਦਾ।
ਅੱਛਾ, ਇੱਕ ਸਵਾਰੀ ਦਾ ਡੇਢ ਸੌ ਰੁਪਈਆ। ਨਹੀਂ, ਸਰਕਾਰ ਕਹਿੰਦੀ ਸੀ ਨਾ ਵੀ ਸਾਡੀ ਸਰਕਾਰ ਸੱਥਾਂ 'ਚ ਆ ਕੇ ਕੰਮ ਕਰਿਆ ਕਰੂਗੀ।
ਡੇਢ ਸੌ ਰੁਪਈਆ।
ਆਪਾਂ ਤੁਹਾਡੇ ਪਿੰਡ ਦੀ ਸੱਥ 'ਚ ਖੜੇ ਆ, ਕਦੇ ਐਮਐਲਏ ਨੇ ਆ ਕੇ ਸੁਣੀਆਂ ਦੁੱਖ ਤਕਲੀਫਾਂ ਵੀ ਤੁਹਾਨੂੰ ਸਮੱਸਿਆ ਕੀ ਹੈ?
ਨਹੀਂ ਵੀਰੇ, ਸਾਨੂੰ ਤਾਂ ਹਜੇ ਤੱਕ ਕੋਈ ਸਹੂਲਤ ਨਹੀਂ। ਸਾਨੂੰ ਤਾਂ ਜ਼ਿਆਦਾ ਬੱਸਾਂ ਦਾ ਵਾ, ਬੱਸਾਂ ਇੱਥੇ ਰੁਕ ਜਾ ਕਰਨ ਜਾਂ ਬਸ ਥੋੜ੍ਹੇ ਬਹੁਤੇ ਪਿੰਡ ਦੇ ਕੰਮ ਆਪਣੇ ਉਹ ਹੋ ਜਾਣ।
ਹੂੰ ਜੀ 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 ਜੀ।
ਹਾਂ, ਚੱਲ ਹੁਣ ਤੂੰ ਬੋਲ।
ਤਾਂ ਇਹਨਾਂ ਤੋਂ ਵੀ ਆਂ- ਆਂਟੀ ਜੀ, ਸਰਕਾਰ ਰੈਲੀ ਕਰ ਰਹੀ ਹੈ, ਤੁਸੀਂ ਰੈਲੀ 'ਚ ਨਹੀਂ ਜਾਣਾਗਾ?
ਨਾ ਨਾ ਵੀਰੇ, ਸਾਡਾ ਕੀ ਕਰਦੇ ਆ?
ਹੂੰ
ਸਾਡਾ ਕੁਛ ਨਹੀਂ ਕਰਦੇ ਵੀਰੇ ਇਹ ਨਾ।
ਜੀ।
ਸਾਡੀ ਤਾਂ ਪੈਨਸ਼ਨ ਵੀ ਬੰਦ ਕਰਨ ਵਾਲੀ ਹੋਈ, ਕਹਿੰਦੇ ਪੱਚੀ ਸੌ ਦੇਵਾਂਗੇ, ਵੋਟਾਂ ਲੈ ਲੈਂਦੇ, ਪੱਚੀ ਸੌ ਸਾਡੇ ਤੱਕ ਨਹੀਂ ਪਾਈ ਉਹਨਾਂ ਨੇ।
ਹੂੰ
ਬੱਸ ਸਾਡੇ ਨਹੀਂ ਕੋਈ ਖੜਦੀ, ਕੋਈ ਸਾਈਕਲ ਸਾਡੇ ਪਿੰਡ ਨਹੀਂ ਖੜਦਾ।
ਅੱਛਾ, ਤੁਹਾਡੇ ਤਾਂ ਰੈਲੀ ਬਹੁਤ ਵੱਡੀ ਹੋ ਰਹੀ ਆ ਫਿਰ।
ਕਾਹਦੇ ਆਸਰੇ ਜਾਈਏ ਅਸੀਂ ਰੈਲੀ 'ਚ? ਨਹੀਂ, ਅਸੀਂ ਜਾਣਾ ਹੀ ਨਹੀਂ ਵੀਰੇ ਰੈਲੀ 'ਚ, ਸਾਡਾ ਬਣਾਉਂਦੇ ਵੀ ਕੀ ਆ?
ਨਹੀਂ, ਇੱਕ ਗਿਆਰਾਂ ਸੌ ਰੁਪਿਆ ਸਰਕਾਰ ਕਹਿੰਦੀ ਸੀ ਵੀ ਰਸੋਈ ਖਰਚਾ ਦੇਵਾਂਗੇ, ਉਹ ਆਉਣ ਲੱਗ ਗਿਆ ਜੀ ਖਾਤੇ 'ਚ?
ਨਾ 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 ਵੀਰੇ, ਕੁਛ ਨਹੀਂ ਆਉਂਦਾ ਸਾਡੇ ਤਾਂ।
ਕੁਛ ਵੀ ਨਹੀਂ ਆਉਂਦਾ?
ਨਾ, ਸਾਡੀ ਤਾਂ ਪੈਨਸ਼ਨ ਵੀ ਨਹੀਂ ਹੈ ਤੇ ਕਰਾਈ, ਆ ਮਹੀਨੇ ਦੀ ਵੀ ਖਾ ਲਈ, ਅਗਲੇ ਦੀ ਵੀ ਖਾ ਲਈ ਇਹਨਾਂ ਨੇ।
ਅੱਛਾ ਅੱਛਾ, ਪਰ ਉਹ ਸਰਕਾਰ ਤਾਂ ਕਹਿੰਦੀ ਸਾਨੂੰ ਬੀਬੀਆਂ ਤਾਂ ਕਹਿੰਦੇ ਸਾਡੇ ਨਾਲ ਮੋਹ ਹੀ ਬਹੁਤ ਕਰਦੀਆਂ, ਬੀਬੀਆਂ ਤਾਂ ਵੋਟਾਂ ਹੀ ਸਾਰੀਆਂ ਸਾਨੂੰ ਪਾਉਣ।
ਹਾਂ। ਨਹੀਂ, ਸਾਡੇ ਤਾਂ ਅਸੀਂ ਤਾਂ ਕਿਸੇ ਦਾ ਪਿਓ ਨਹੀਂ ਕਰਦੇ, ਸਾਡੇ ਤਾਂ ਵੋਟਾਂ ਲੈਣ ਵਾਰੀ ਆਉਂਦੇ ਆ ਵੀਰੇ ਇਹ ਤਾਂ।
ਅੱਛਾ, ਵੋਟਾਂ ਲੈਣ ਵੇਰੀ ਆਉਂਦੇ ਆ।
ਹਾਂ ਹਾਂ, ਵੋਟਾਂ ਲੈਣ ਵਾਰੀ ਆਉਂਦੇ ਆ। ਸਾਡੇ ਕੋਈ ਬੱਸ ਨਹੀਂ ਖੜਦੀ, ਕੋਈ ਸਾਈਕਲ ਨਹੀਂ ਖੜਦਾ ਸਾਡੇ ਤੁਹਾਡੇ ਤੇ।
ਹੂੰ
ਨਰੇਗਾ ਦਾ ਸਾਡਾ ਕੰਮ ਬੰਦ ਕੀਤਾ ਪਿਆ ਇਹਨਾਂ ਦਾ।
ਅੱਛਾ, ਸਰਕਾਰ ਤਾਂ ਕਹਿੰਦੀ ਕੰਮ ਬਹੁਤ ਕਰੀ ਜਾਂਦੇ ਆ।
ਹਾਂ। ਨਹੀਂ ਨਹੀਂ ਵੀਰੇ, ਸਾਡਾ ਕੰਮ ਨਹੀਂ ਚੱਲਦਾ ਵਾ।
ਹੂੰ ਹੂੰ ਪੈਨਸ਼ਨ ਲੱਗੀ ਤੁਹਾਡੀ?
ਹਾਂ।
ਹਾਂਜੀ, ਲੱਗੀ ਹੋਈ।
ਪੱਚੀ ਸੌ ਆਉਂਦਾ ਖਾਤੇ 'ਚ?
ਨਹੀਂ ਜੀ।
ਅੱਛਾ।
ਪੰਦਰਾਂ ਸੌ ਪੰਦਰਾਂ ਸੌ ਆਉਂਦਾ। ਉਹ ਕਹਿੰਦੇ ਬਹੁਤ ਚਿਰ ਦੇ ਹੁਣ ਤਾਂ ਵੀ ਲਾਸਟ ਹੀ ਦਿਨ ਆ ਗਏ ਵੋਟਾਂ ਦੇ ਵੀ, ਇਹ ਵੀ ਤੇ ਵੀ ਜਾਣੀ ਵਧਾਈ ਨਹੀਂ ਕਿਸੇ ਨੇ ਵੀ, ਪੰਦਰਾਂ ਸੌ ਹੀ ਆਉਂਦਾ ਵਾ।
ਹੂੰ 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 ਅੱਛਾ,
ਹਾਂ, ਉਹ ਵੀ ਹੁਣ ਕਦੇ ਗਾਂਹ ਕਦੇ ਪਿਛਾਂਹ, ਕਦੇ ਗਾਂਹ ਕਦੇ ਪਿਛਾਂਹ, ਸਹੀ ਟਾਈਮ ਤੇ ਪੈਨਸ਼ਨ ਨਹੀਂ ਆਉਂਦੀ ਹੈ।
ਟਾਈਮ ਤੇ ਵੀ ਨਹੀਂ ਆਉਂਦੀ ਹੈ। ਅੱਛਾ, ਸਰਕਾਰ ਕਹਿੰਦੀ ਨਾ ਜੀ ਅੱਜ ਜਿਹੜੀ ਰੈਲੀ ਹੋ ਰਹੀ ਆ ਉਹਦੇ ਸਰਕਾਰ ਕਹਿੰਦੀ ਅਸੀਂ ਨਸ਼ਿਆਂ ਤੇ ਠੱਲ ਪਾ ਲਈ ਪੂਰੇ ਪੰਜਾਬ 'ਚ, ਤੁਹਾਡੇ ਪਿੰਡਾਂ 'ਚ ਨਸ਼ਾ ਮੁੱਕ ਗਿਆ?
ਨਹੀਂ ਮੁੱਕਿਆ ਬਈ।
ਨਹੀਂ ਮੁੱਕਿਆ?
ਨਾ, ਕਿਤੇ ਨਹੀਂ ਮੁੱਕਿਆ।
ਅੱਛਾ, ਕੋਈ ਫਰਕ ਪਿਆ ਮਾੜਾ ਮੋਟਾ?
ਬਹੁਤ ਗੱਭਰੂ ਨੌਜਵਾਨ ਸਮਾਂ ਤੁਰੇ ਜਾਂਦੇ ਇਹਨਾਂ ਗੱਲਾਂ ਦੇ ਵਿੱਚ।
ਹੂੰ ਪਰ ਨਸ਼ਾ ਨਹੀਂ ਮੁੱਕਿਆ।
ਬਹੁਤ ਨਸ਼ਾ ਨਹੀਂ ਮੁੱਕਿਆ।
ਕੱਲ ਹੀ ਭੋਗ ਪੈ ਕੇ ਸਾਡਾ ਸਾਡਾ ਤਾਂ ਮੁੰਡੇ ਦਾ ਇਸੇ ਕਰਕੇ।
ਅੱਛਾ ਜੀ।
ਹਾਂ, ਇਸੇ ਕਰਕੇ ਹੀ ਪਿਆ।
ਹਾਂ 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 ਨਸ਼ੇ ਨਾਲ ਵੀ।
ਅੱਛਾ, ਨਸ਼ੇ ਨਾਲ ਹੈ। ਠੀਕ ਹੈ, ਤੇ ਫਿਰ ਸਰਕਾਰ ਐਵੇਂ ਕਰੀ ਜਾਂਦੀ ਹੈ?
ਹਾਂ, ਐਵੇਂ ਕਰੀ ਜਾਂਦੀ ਪੁੱਤ ਤਾਂ।
ਅੱਛਾ, ਠੀਕ ਹੈ।
ਹਾਂ।
ਕੋਈ ਨਹੀਂ ਕੁਛ ਕਰਦਾ ਬਾਈ, ਵੋਟਾਂ ਵੇਲੇ ਹੀ ਆਉਂਦੇ ਆ ਜਿਹੜੇ ਆਉਂਦੇ ਆ, ਨਹੀਂ ਤਾਂ ਬਸ ਸਰ ਗਿਆ, ਕੋਈ ਬਾਤ ਨਹੀਂ ਪੁੱਛਦਾ ਵੀ ਤੇਰੇ ਕਿੱਥੇ ਘਰ ਆ।
ਹੂੰ ਠੀਕ ਹੈ, ਠੀਕ।
ਹਾਂ।
ਅੱਛਾ, ਤੇ ਇੱਧਰ ਅ, ਬਾਈ ਹੋਣੀ ਵੀ ਆ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ, ਸਰਕਾਰ ਕਹਿੰਦੀ ਸੀ ਕੰਮ ਬਹੁਤ ਕਰਤੇ, ਤੁਹਾਡੇ ਪਿੰਡ 'ਚ ਐਡੀ ਵੱਡੀ ਰੈਲੀ ਹੋ ਰਹੀ ਆ, ਪਰ ਤੁਸੀਂ ਅਜੇ ਵੀ ਪਿੰਡ 'ਚ ਹੀ ਬੈਠੇ ਹੋ, ਜਾਣਾ ਨਹੀਂ ਰੈਲੀ 'ਚ?
ਨਹੀਂ ਬਾਈ, ਕੋਈ ਕੰਮ ਨਹੀਂ ਕਰਦੀ ਸਰਕਾਰ।
ਨਹੀਂ ਜਾਣਾ?
ਅਸੀਂ ਤਾਂ ਬਾਈ ਸੈਲਰ 'ਚ ਕੰਮ ਤੇ ਲੱਗੇ ਆ, ਉੱਥੇ ਨਹੀਂ ਲੰਘਣ ਦਿੰਦੇ ਵਾਹਵਾ ਦਿਨਾਂ ਦੇ।
ਅੱਛਾ,
ਹਾਂ, ਕੋਈ ਨਹੀਂ ਲੰਘਣ ਦਿੰਦਾ ਜੀ।
ਮਤਲਬ ਜੇ ਕੰਮ ਕਰਦੇ ਉਹ ਵੀ ਨਹੀਂ ਕਰਨ ਦਿੰਦੇ?
ਨਾ ਨਾ, ਅਸੀਂ ਸੈਲਰ 'ਚ ਲੱਗੇ ਕੰਮ ਤੇ,
ਕੰਮ ਤੋਂ ਲੰਘਣ ਨਹੀਂ ਦਿੰਦੇ ਪਿੰਡੋਂ ਬਾਹਰ।
ਹੂੰ
ਲੇਬਰ ਕਰਦੇ ਹਾਂ ਜੀ, ਉੱਥੇ ਨਹੀਂ ਸਾਨੂੰ ਲੰਘਣ ਦਿੰਦੇ।
ਠੀਕ ਹੈ।
ਹੂੰ ਤਿੰਨ ਚਾਰ ਦਿਨ ਹੋ ਗਏ ਲੰਘਣ ਹੀ ਨਹੀਂ ਦਿੰਦੇ, ਉੱਧਰ ਉੱਧਰ ਦੀ ਜਾਈਦਾ।
ਫਿਰ ਹੁਣ ਫਿਰ ਘਰ ਦਾ ਗੁਜ਼ਾਰਾ ਫਿਰ ਬਈ?
ਵਿਹਲੇ।
ਵਿਹਲੇ ਆ ਬਾਈ ਉੱਧਰ ਦੇ।
ਅੱਛਾ, ਜਿੱਦੇ ਦਾ ਰੈਲੀ ਦਾ ਐਲਾਨ ਹੋਇਆ ਤੁਹਾਨੂੰ ਲੰਘਣ ਹੀ ਨਹੀਂ ਦਿੰਦੇ ਹੈ?
ਨਾ, ਲੰਘਣ ਨਹੀਂ ਦਿੰਦੇ ਜੀ, ਸੈਲਰ 'ਚ ਲੱਗੇ ਕੰਮ ਤੇ।
ਤੁਸੀਂ ਕਿਹਾ ਨਹੀਂ ਉਹਨਾਂ ਨੂੰ ਵੀ ਅਸੀਂ ਤਾਂ ਯਾਰ ਕੰਮ ਕਰਦੇ ਆ, ਸਾਨੂੰ ਲੰਘ ਜਾਂਦੇ?
ਨਾ ਨਾ ਜੀ, ਕੋਈ ਨਹੀਂ ਲੰਘਣ ਦਿੰਦਾ ਜੀ।
ਅੱਛਾ, ਇੱਕ ਬਈ ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ ਅਸੀਂ ਕਹਿੰਦੇ ਮੁਹਿੰਮ ਦੇ ਤਹਿਤ ਅੱਜ ਰੈਲੀ ਕਰ ਰਹੇ ਹਾਂ, ਪਿੰਡਾਂ 'ਚੋਂ ਨਸ਼ਾ ਖਤਮ ਹੋ ਗਿਆ ਬਾਈ?
ਬਹੁਤ ਔਖੇ ਆ ਜੀ।
ਨਹੀਂ ਵੀਰੇ ਯਾਰ, ਕਿਤੇ ਨਹੀਂ ਹੋਇਆ। ਸਾਡੇ ਤਾਂ ਆਪ ਮੁੰਡੇ ਇੱਕ ਦੋ ਮਰ ਗਏ ਆਂ।
ਅੱਛਾ ਬਾਈ।
ਹੋਰ ਯਾਰ।
ਅੱਛਾ, ਤੁਹਾਡੇ ਹੈ ਘਰਾਂ ਦੇ ਵਿੱਚੋਂ ਹੈ?
ਉਹ ਪਿੰਡ 'ਚ ਹੀ, ਹਾਂ, ਪਿੰਡ ਪਿੰਡ ਹੀ ਬੁਰਾ ਹਾਲ ਹੀ ਹੈ।
ਅੱਛਾ, ਪਿੰਡ 'ਚ ਕਿੰਨਾ ਕੁ ਨਸ਼ਾ ਬਾਈ ਪਿੰਡ 'ਚ?
ਕਿਤੋਂ ਪੰਜਾਬ 'ਚੋਂ ਕਿਤੋਂ ਘਟੇ ਹੀ ਨਹੀਂ ਯਾਰ, ਉਹੀ ਉਦੋਂ ਵੱਧ ਸਮਾਂ ਵੱਧ ਵਿਕਦਾ ਯਾਰ।
ਹੂੰ ਜੀ।
ਹੂੰ। ਕੋਈ ਹੈ ਨਹੀਂ ਗੱਲਬਾਤ ਹੈ।
ਅੱਜ ਫਿਰ ਬਸ ਰੈਲੀ ਐਵੇਂ ਹੀ ਹੈ ਫਿਰ?
ਬਿਲਕੁਲ ਐਵੇਂ ਹੀ ਆ ਜੀ,
ਬਸ
ਅੱਛਾ, ਠੀਕ ਹੈ,
ਬਿਲਕੁਲ ਨਹੀਂ ਗਏ।
ਬਦਲਣੀ ਚਾਹੀਦੀ ਸਰਕਾਰ ਯਾਰ।
ਸਰਕਾਰ ਬਦਲਣੀ ਚਾਹੀਦੀ ਹੈ।
ਬਦਲਣੀ ਚਾਹੀਦੀ ਹੈ।
ਹਾਂਜੀ।
ਇੱਕ ਬਈ ਸਰਕਾਰ ਕਹਿੰਦੀ ਹੈ ਸਿੱਖਿਆ ਕ੍ਰਾਂਤੀ 'ਚ ਅਸੀਂ ਦਸ ਲੱਖ ਵਾਲਾ ਕਾਰਡ ਬਣਾਤਾ, ਕਹਿੰਦੇ ਲੋਕਾਂ ਦਾ ਇਲਾਜ ਫ੍ਰੀ ਹੁੰਦਾ, ਪ- ਹੁੰਦਾ ਸੀਗਾ ਇਲਾਜ ਫ੍ਰੀ, ਹੁਣ ਵੀ ਹੋ ਰਿਹਾ?
ਨਹੀਂ ਹੁੰਦਾ ਸੀਗਾ ਜੀ। ਮੇਰੀ ਮੰਮੀ ਦੇ ਕਾਲਾ ਪੀਲੇ ਫਰੀਦਕੋਟ ਕੁਛ ਨਹੀਂ ਚੱਲਿਆ ਜੀ।
ਕਾਰਡ ਵੀ ਨਹੀਂ ਚੱਲਿਆ?
ਨਾ, ਉਹ ਪਾਉਂਦੇ ਸੀ ਦੋ ਕੁ ਹਜ਼ਾਰ ਰੁਪਈਆ, ਬਸ ਉਹੀ ਪਾਉਂਦੇ ਸੀ, ਬਾਕੀ ਸਭ ਕੋਲੋਂ ਲੱਗਦੇ ਸੀਗੇ।
ਹੂੰ ਨਵਾਂ ਕਾਰਡ ਨਹੀਂ ਬਣਾਇਆ ਦਸ ਲੱਖ ਵਾਲਾ?
ਨਹੀਂ ਜੀ।
ਅੱਛਾ,
ਆਪਣੇ ਆਈ ਨਹੀਂ ਪਿੰਡ 'ਚ ਸਕੀਮ ਹਜੇ ਬਈ।
ਆਈ ਨਹੀਂ? ਨਹੀਂ, ਉਹ ਤਾਂ ਕਹਿੰਦੇ ਪਿੰਡਾਂ 'ਚ ਬੰਦੇ ਭੇਜ ਤੇ ਕੈਂਪ ਲੱਗੀ ਜਾਂਦੇ ਆ।
ਨਾ ਨਾ, ਕੋਈ ਨਹੀਂ। ਨਹੀਂ, ਆਪਣੇ ਕੋਈ ਨਹੀਂ ਆਇਆ ਹਜੇ,
ਨਹੀਂ ਨਹੀਂ, ਸਾਡੇ ਤਾਂ ਕੋਈ ਨਹੀਂ ਆਇਆ ਜੀ, ਬਿਲਕੁਲ ਨਹੀਂ ਆਇਆ ਕੋਈ ਵੀ।
ਤੁਹਾਡੇ ਕੋਈ ਵੀ ਨਹੀਂ ਆਇਆ?
ਨਹੀਂ ਜੀ।
ਇੱਕ ਵੀ ਨਹੀਂ ਕਾਰਡ ਬਣਿਆ ਹੋਣਾ ਹਜੇ।
ਠੀਕ ਹੈ। ਹੋਰ ਕੀ ਅ, ਅਸਲ ਦੇ ਵਿੱਚ ਬਈ ਆਉਣ ਜਾਣ ਦੇ ਲਈ ਪਿੰਡ ਦੇ ਵਿੱਚ ਸਮੱਸਿਆ ਕੀ ਆਉਂਦੀ ਆ ਤੁਹਾਨੂੰ?
ਇੱਥੇ ਤਾਂ ਕੋਈ ਬੱਸ ਨਹੀਂ ਰੁਕਦੀ ਜੀ ਸਾਡੇ ਪਿੰਡ ਦਾ।
ਅੱਛਾ, ਠੀਕ ਹੈ।
ਹਾਂਜੀ, ਸਾਰਿਆਂ ਦੀ ਰੈਲੀ ਇੱਥੇ ਹੀ ਹੁੰਦੀ ਹੈ ਜਦੋਂ ਹੁੰਦੀ, ਕੋਈ ਬੱਸ ਨਹੀਂ ਰੁਕਦੀ।
ਹੂੰ
ਪਿੰਡ ਨੂੰ ਕੋਈ ਨਹੀਂ ਐਡਾ ਉਹ ਬੈਨੀਫਿਟ ਇਹਦਾ।
ਪਿੰਡ ਨੂੰ ਕਿਸੇ ਨੇ ਕੁਛ ਨਹੀਂ ਦਿੱਤਾ ਜੀ।
ਮਤਲਬ ਕੱਲੀਆਂ ਰੈਲੀਆਂ ਹੀ ਹੁੰਦੀਆਂ ਫਿਰ?
ਹਾਂ, ਕੱਲੀਆਂ ਰੈਲੀਆਂ ਹੀ ਆ, ਕਿਸੇ ਨੇ ਕੁਛ ਨਹੀਂ ਦਿੱਤਾ।
ਠੀਕ ਹੈ, ਠੀਕ ਹੈ। ਅ, ਸੋ ਇਹ ਪਿੰਡ ਕਿਲੀ ਚਾਹਲਾਂ ਦੇ ਲੋਕ ਅਸਲ ਸੱਚਾਈ ਦੱਸ ਰਹੇ ਆ ਕਿ ਅਸਲ ਦੇ ਵਿੱਚ ਸਰਕਾਰ ਗਰਾਊਂਡ ਤੇ ਕੀ ਕਰ ਰਹੀ ਆ। ਜਿੱਥੇ ਸਰਕਾਰ ਦਾਅਵੇ ਤਾਂ ਬਹੁਤ ਵੱਡੇ ਕਰ ਰਹੀ ਆ ਕਿ ਅਸੀਂ ਸਿੱਖਿਆ ਕ੍ਰਾਂਤੀ ਕਰਤੀ, ਅਸੀਂ ਸਿਹਤ ਕ੍ਰਾਂਤੀ ਲਿਆਂਦੀ, ਅਸੀਂ ਨਸ਼ਿਆਂ ਦੇ ਯੁੱਧ ਵਿਰੁੱਧ। ਹੁਣ ਤਾਂ ਸਰਕਾਰ ਕਹਿੰਦੀ ਦੂਜਾ ਭਾਗ ਵੀ ਸ਼ੁਰੂ ਕਰਤਾ, ਜਿਹਦੇ ਵਿੱਚ ਨਾਂ ਰੱਖਿਆ ਪਿੰਡਾਂ ਦੇ ਰਾਖੇ। ਪਰ ਇਹ ਲੋਕ ਜੋ ਸੱਥਾਂ 'ਚ ਬੈਠੇ ਨੇ, ਅਸਲ ਪਿੰਡਾਂ ਦੇ ਰਾਖੇ ਇਹ ਨੇ। ਅਸਲ ਸੱਚਾਈ ਇਹ ਲੋਕ ਦੱਸ ਰਹੇ ਆ ਕਿ ਸਰਕਾਰ ਕੰਮ ਕੀ ਕਰ ਰਹੀ ਆ। ਲੋਕ ਕਹਿੰਦੇ ਸਾਡੇ ਪਿੰਡ ਬੱਸ ਨਹੀਂ ਰੁਕਦੀ ਤੇ ਸਰਕਾਰ ਵੱਡੀਆਂ ਵੱਡੀਆਂ ਰੈਲੀਆਂ ਕਰ ਰਹੀ ਆ। ਜੁੜੇ ਰਹੋ ਅਗਲੀ ਅਪਡੇਟ ਦੇ ਨਾਲ। ਮੈਂ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।